ਇੱਧਰ ਹੈ ਜੀ ਸੰਗਰੂਰ, ਇੱਧਰ ਹੈ ਪਟਿਆਲਾ। ਇਹ ਹੈ ਜੀ ਗੁਰਦੁਆਰਾ ਪ੍ਰਮੇਸ਼ਰ ਦੁਆਰ ਸਾਹਿਬ। ਆਓ ਦਰਸ਼ਨ ਕਰਦੇ ਹਾਂ। ਇਹ ਹੈ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਸਾਹਮਣੇ ਦਿਸਦਾ ਹੈ ਕਲੌਕ ਟਾਵਰ। ਸਾਹਮਣੇ ਰੋਡ ਤੇ ਕੀ ਕੀ ਮੌਜੂਦ ਹੈ, ਸਾਰੀ ਜਾਣਕਾਰੀ ਇਸ ਬੋਰਡ ਤੇ ਲਿਖੀ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਬਹੁਤ ਸੁੰਦਰ ਔਰ ਵਿਸ਼ਾਲ ਇਮਾਰਤ। ਆਓ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਦੇ ਹਾਂ।
ਤਿਸ ਕੈ ਹਾਥ ਹੋਇ ਤਾਂ ਸਭ ਕੁਛ ਲੇ, ਜੋ ਤੁਧ ਭਾਵੈ ਸੋਈ ਕਰੇ। ਅਨਜਾਣਤ ਵਿਖਿਆ ਵਰਤੈ, ਜੇ ਜਾਣਤ ਆਪਣੇ ਆਪ ਵਰਤੈ। ਭਰਮੇ ਭੂਲਾ ਲਹਿ ਪਛਤਾਵੈ, ਨਿਮਖ ਮਾਹਿ ਚਾਰ ਕੁੰਟ ਫਿਰ ਆਵੈ। ਕਰ ਕਿਰਪਾ ਜਿਸ ਆਪਣੇ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ। ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਸੰਕਟ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਹਿਲਾਂ ਕਮਰੇ ਬਣੇ ਸੀ। ਬਹੁਤ ਸੋਹਣਾ ਵਿਊ ਹੈ ਗੁਰਦੁਆਰਾ ਸਾਹਿਬ ਦਾ।
ਇੱਥੇ ਪਹਿਲਾਂ ਭਾਈ ਸਾਹਿਬ ਦੀ ਰਿਹਾਇਸ਼ ਹੁੰਦੀ ਸੀ। ਇਹ ਹੈ ਜੀ ਫੁਹਾਰਾ, ਜੋ ਸ਼ੇਰ ਦੇ ਮੂੰਹਾਂ ਵਿੱਚੋਂ ਪਾਣੀ ਬਰਸਾ ਰਿਹਾ। ਇਹ ਹੈ ਬਾਪੂ ਖੂੰਡੇ ਵਾਲਾ। ਇਸ ਨਾਲ ਕੋਈ ਵੀ ਫੋਟੋ ਖਿਚਾ ਸਕਦਾ ਹੈ। ਆਹ ਫੁਹਾਰੇ ਤੋਂ ਲੈ ਕੇ ਉਹ ਕਲੌਕ ਟਾਵਰ ਤੱਕ ਰਾਸਤਾ ਬਹੁਤ ਸ਼ਾਨਦਾਰ ਬਣਿਆ ਹੈ। ਇਸ ਦੀ ਸਾਫ਼ ਸਫਾਈ ਔਰ ਸਜਾਵਟ ਕਰਕੇ ਇਹ ਬਹੁਤ ਸੋਹਣਾ ਲੱਗਦਾ ਹੈ। ਇੱਥੇ ਬਰਤਨ ਸਾਫ਼ ਕੀਤੇ ਜਾਂਦੇ ਹਨ। ਆਓ ਲੰਗਰ ਹਾਲ ਵਿੱਚ ਚੱਲਦੇ ਹਾਂ। ਇਹ ਹੈ ਜੀ ਲੰਗਰ ਹਾਲ। ਇੱਥੇ ਬੈਠ ਕੇ ਸੰਗਤਾਂ ਬਹੁਤ ਸਵਾਦ ਕੜ੍ਹੀ ਚੌਲ, ਪ੍ਰਸ਼ਾਦਾ ਔਰ ਚਾਹ ਛਕਦੀਆਂ ਹਨ। ਇਹ ਹੈ ਰਸੋਈ ਘਰ। ਇੱਥੇ ਬਹੁਤ ਸਾਫ਼ ਸਫਾਈ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ। ਸਟੀਮ ਸਿਸਟਮ ਨਾਲ ਲੰਗਰ ਬਣਾਇਆ ਜਾਂਦਾ ਹੈ।